ਹਾਂਜੀ ਬਾਈ ਜੀ, ਮੈਂ Rimpa Kanakwal ਆ, ਸਵਾਗਤ ਹੈ ਤੁਹਾਡਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮੱਝ ਦੀ ਵੀਡੀਓ ਹੈ, ਤਾਜੀ ਸੂਈ ਹੋਈ ਮੱਝ ਹੈ, ਪੰਦਰਾਂ ਦਿਨਾਂ ਦੀ, ਤੇ ਮੋਹਰਾ ਨਸਲ ਦੀ ਮੱਝ ਹੈ ਵੀਰ ਜੀ। ਤੇ ਦੁੱਧ ਹੈਗਾ ਮੱਝ ਥੱਲੇ ਦਸ ਗਿਆਰਾਂ ਲੀਟਰ, ਪੰਦਰਾਂ ਦਿਨਾਂ ਦੀ ਸੂਈ ਹੈ। ਤੇ ਮੱਝ ਦਾ ਕੱਦ ਵਿੱਡ ਬਹੁਤ ਹੈ। ਆਹ ਦੇਖ ਲਓ ਅਡਰ ਦੀ ਕੁਆਲਿਟੀ। ਤੇ ਵੀਰ ਜੀ, ਇਹ ਆਹ ਦੇਖੋ, ਅਡਰ ਦੀ ਕੁਆਲਿਟੀ ਦੇਖੋ ਤੁਸੀਂ ਕਿੰਨੀ ਚੰਗੀ ਹੈ। ਥਣਾਂ ਦਾ ਗੈਪ ਦੇਖ ਲਓ ਤੇ ਝੋਲੀ ਬਹੁਤ ਕਰਮ ਵਾਲੀ ਦੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਅਡਰ ਦੀ ਕੁਆਲਿਟੀ ਦੇਖੋ, ਇਹ ਆਹ ਦੇਖੋ, ਪਿੱਠ ਪੁੜਾ ਬਹੁਤ ਚੰਗਾ, ਦੇਖ ਲਓ, ਕੱਦ ਬਹੁਤ ਹੈ ਮੱਝ ਦਾ। ਤੇ ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਇਹ ਆਹ ਦੇਖੋ, ਗੈਪ ਦੇਖ ਲਓ ਥਣਾਂ ਦੇ ਵਿੱਚ, ਇਹ ਆਹ ਦੇਖੋ, ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ। ਤੇ ਮੱਝ ਪੰਦਰਾਂ ਕੁ ਦਿਨਾਂ ਦੀ ਸੂਈ ਹੋਈ ਹੈ। ਮੁੱਲ ਹੈਗਾ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ, ਇੱਕ ਲੱਖ ਦਸ ਹਜ਼ਾਰ ਮੁੱਲ ਹੈ। ਸਿੰਗ ਮੂੰਹ ਦੀ ਬਹੁਤ ਕੁੰਡੀ ਹੈ ਸਿੰਗਾਂ ਦੀ, ਮੂੰਹ ਬਹੁਤ ਚੰਗਾ, ਮੋਹਰਾ ਨਸਲ ਹੈ ਪਿਓਰ। ਕਿਸੇ ਵੀਰ ਨੇ ਇਹ ਲੈਣੀ ਹੈ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਬਾਈ ਜੀ, ਆਈਆਂ ਆਈਆਂ ਵਧੀਆ ਵੀਡੀਓ ਬਣਵਾਉਣ ਦੇ ਲਈ ਮੱਝਾਂ ਦੀਆਂ, ਗਾਵਾਂ ਦੀਆਂ, ਤਾਜ਼ੀਆਂ ਸੂਈਆਂ ਦੀਆਂ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਬਹੁਤ ਵਧੀਆ ਵੀਡੀਓਗ੍ਰਾਫੀ ਤੁਹਾਡੀ ਕਰਕੇ ਦੇਵਾਂਗੇ ਅਸੀਂ। ਅਤੇ ਬਾਕੀ ਬਾਈ ਜੀ, ਫੇਸਬੁੱਕ 'ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ Rimpa Kanakwalia, YouTube 'ਤੇ ਸਬਸਕ੍ਰਾਈਬ ਕਰ ਲਓ Rimpa Kanakwalia. ਅਤੇ ਬਾਕੀ ਬਾਈ ਜੀ, ਆਈਆਂ ਆਈਆਂ ਵਧੀਆ ਵੀਡੀਓ ਇਹ ਚੈਨਲ 'ਤੇ ਆਉਂਦੀਆਂ ਰਹਿੰਦੀਆਂ ਨੇ, ਮੱਝਾਂ ਦੀਆਂ, ਗਾਵਾਂ ਦੀਆਂ ਅਤੇ ਹੋਰ ਬਹੁਤ ਵਧੀਆ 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 ਵੀਡੀਓ। ਅਤੇ ਆਹ ਅਡਰ ਦੀ ਕੁਆਲਿਟੀ ਦੇਖੋ ਤੁਸੀਂ, ਥਣਾਂ ਦਾ ਗੈਪ ਬਹੁਤ ਹੈ। ਇਹ ਤਾਂ ਹਲੇ ਚੋਈ ਹੋਈ ਹੈ ਮੱਝ, ਬਾਕੀ ਜਦੋਂ ਡੰਗ 'ਤੇ ਹੋਈ ਨਾ ਉਦੋਂ ਬਹੁਤ ਚੰਗੀ ਬਣਦੀ ਹੈ। ਬਾਕੀ ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਦੇਖਣ ਦੇ ਲਈ, ਮਿਹਰਬਾਨੀ ਬਾਈ ਜੀ, ਸ਼ੁਕਰੀਆ, ਰੱਬ ਰਾਖਾ।